ਸਫਾਈ ਮਜ਼ਦੂਰ ਯੂਨੀਅਨ ਸਬੰਧਤ ਭਾਰਤੀ ਮਜ਼ਦੂਰ ਸੰਘ ਰਜਿਸਟਰ ਨੰਬਰ ਛੇ ਨਗਰ ਨਿਗਮ ਅੰਮ੍ਰਿਤਸਰ ਦੀ ਸਾਲਾਨਾ ਚੋਣ ਹੋਈ। ਬੇਲਦਾਰ ਯੂਨੀਅਨ ਸਬੰਧਤ ਭਾਰਤੀ ਮਜ਼ਦੂਰ ਸੰਘ ਦੇ ਚੇਅਰਮੈਨ ਸਰਦਾਰ ਸੁੱਚਾ ਸਿੰਘ ਗਿੱਲ ਉਚੇਚੇ ਤੌਰ ਤੇ ਪਹੁੰਚੇ। ਯੂਨੀਅਨ ਦੀ ਚੋਣ ਵਿੱਚ ਨਵੇਂ ਕੁਮਾਰ ਜੀ ਸ੍ਰੀ ਰਾਕੇਸ਼ ਕੁਮਾਰ ਮਲਹੋਤਰਾ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਇਸ ਮੌਕੇ ਸੀਵਰਮੈਨ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਦੀਪਕ ਗਿੱਲ, ਵਾਈਸ ਪ੍ਰਧਾਨ ਗੋਲਡੀ, ਚੇਅਰਮੈਨ ਜੋਰਜ ਗਿੱਲ ਅਤੇ ਭਾਰਤੀ ਮਜ਼ਦੂਰ ਸੰਘ ਦੇ ਮੈਂਬਰ ਭਾਰੀ ਗਿਣਤੀ ਵਿੱਚ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵੀ ਨਾਰਾ ਲਾਣਾ ਜੀ ਹੁਣ।
ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ, ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ, ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਮਜ਼ਦੂਰ ਸੰਘ ਜਿੰਦਾਬਾਦ, ਜਿੰਦਾਬਾਦ।
ਰਾਮ ਲਵਾਇਆ ਭਲਵਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਮਜ਼ਦੂਰ ਸੰਘ ਦੀ ਜ਼ਿੰਮੇਵਾਰੀ। ਅੱਜ ਗਮਲਾ ਘਰ ਕੰਪਨੀ ਬਾਗ ਅੰਮ੍ਰਿਤਸਰ ਵਿਖੇ ਸਫਾਈ ਮਜ਼ਦੂਰ ਯੂਨੀਅਨ ਦਾ ਪਿਛਲੇ ਦੋ ਮਹੀਨਿਆਂ ਤੋਂ ਪ੍ਰਯਾਸ ਸੀ ਕਿ ਇਹ ਚੁਣਾਵ ਨਵਾਂ ਕੀਤਾ ਜਾਵੇ। ਚੁਣਾਵ ਦੇ ਵਿੱਚ ਸਾਡੇ ਜਿੰਨੇ ਵੀ ਸਾਥੀ ਚੁਣ ਕੇ ਆਏ ਨੇ, ਮੈਨੂੰ ਪੂਰੀ ਆਸ ਹੈ ਕਿ ਮਜ਼ਦੂਰਾਂ ਦੇ ਪ੍ਰਤੀ ਪੂਰਾ ਤਨਦੇਹੀ ਦੇ ਨਾਲ ਕੰਮ ਕਰਨਗੇ।
ਹੋਰ ਕਿਹੜੀ ਕਿਹੜੀ ਨਿਯੁਕਤੀਆਂ ਦਿੱਤੀਆਂ ਨਾਲ?
ਪ੍ਰਧਾਨ ਤੋਂ ਲੈ ਕੇ ਜਨਰਲ ਸੈਕਟਰੀ ਤੱਕ, ਕੈਸ਼ੀਅਰ ਤੱਕ, ਮੀਤ ਪ੍ਰਧਾਨ ਤੱਕ, ਪ੍ਰੋਪਾਗੈਂਡਾ ਸੈਕਟਰੀ, ਹੋਰ ਵੀ ਕਈ ਸਾਥੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ। ਮੈਨੂੰ ਪੂਰੀ ਆਸ ਹੈ ਕਿ ਆਪਣੀ ਮੇਰੀ ਆਸ ਤੇ ਇਹ ਪੂਰਾ ਉਤਰਨਗੇ।
ਤੇ ਕੀ ਨਾਮ ਆਪਣਾ ਜੀ?
ਮੈਂ ਬਲਵਿੰਦਰ ਸਿੰਘ ਗਿੱਲ ਜੀ।
ਜਿਹੜੀ ਤੁਹਾਨੂੰ ਜ਼ਿੰਮੇਵਾਰੀ ਅੱਜ ਜਿਹੜਾ ਅਹੁਦਾ ਦਿੱਤਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਮੈਨੂੰ ਜਿਹੜਾ ਪ੍ਰਧਾਨਗੀ ਦਾ ਅਹੁਦਾ, ਪ੍ਰੈਜ਼ੀਡੈਂਟ ਦਾ ਅਹੁਦਾ ਮਿਲਿਆ ਜੇ, ਔਰ ਇਹਨਾਂ ਦੀਆਂ ਮੈਂ ਮੁਸ਼ਕਲਾਂ ਦੇ ਆਧਾਰ ਤੇ ਤੇ ਮੈਂ ਇਹਨਾਂ ਨੇ ਮੈਨੂੰ ਮੁਸ਼ਕਲਾਂ ਦੇ ਕਾਰਨ ਮੈਨੂੰ ਇਹਨਾਂ ਨੇ ਪ੍ਰਧਾਨ ਚੁਣਿਆ ਵੀ ਚਲੋ ਸਾਡਾ ਪ੍ਰਧਾਨ ਸਾਨੂੰ ਵਾਸਤੇ ਕੰਮ ਕਰਨ ਵਾਲਾ ਬਹੁਤ ਵਧੀਆ ਬੰਦਾ ਏ ਤੇ ਕੰਮ ਵੀ ਕਰਾਉਂਦਾ ਏ ਤੇ ਕੰਮ ਕਰਨ ਦੇ ਲਾਇਕ ਵੀ ਹੈ। ਤੇ ਇਸ ਕਰਕੇ ਮੇਰਾ ਭਰਾ, ਮੈਂ ਇਹਨਾਂ ਨੇ ਧੰਨਵਾਦ ਇਹਨਾਂ ਦਾ ਕਰਦਾ, ਇਹਨਾਂ ਨੇ ਮੈਨੂੰ ਪ੍ਰਧਾਨਗੀ ਨਿਯੁਕਤ ਕੀ ਕਰਵਾਈ।
ਠੀਕ ਨਾਮ ਬੋਲ ਕੇ ਜੀ।
ਮੈਂ ਜਗਦੀਸ਼ ਗਿੱਲ, ਜ਼ਿਲ੍ਹਾ ਜਨਰਲ ਸੈਕਟਰੀ ਭਾਰਤੀ ਮਜ਼ਦੂਰ ਸੰਘ, ਔਰ ਅੱਜ ਜਿਹੜਾ ਸਫਾਈ ਮਜ਼ਦੂਰ ਯੂਨੀਅਨ ਦਾ ਚੁਣਾਵ ਕੀਤਾ ਗਿਆ, ਇਹ ਜੋ ਰਾਸ਼ਟਰ ਦੇ ਅੰਦਰ ਸਾਡੇ ਸਾਰਾ ਭਾਰਤੀ ਮਜ਼ਦੂਰ ਸੰਘ ਦੀ ਰੀਤੀ ਨੀਤੀ ਹੈ, ਪੂਰੇ ਰਾਸ਼ਟਰ ਦੇ ਅੰਦਰ ਹੀ ਜਿਹੜਾ ਇਹ ਸਾਲਾਨਾ ਚੁਣਾਵ ਹੁੰਦੇ ਆ, ਤਿੰਨ ਸਾਲ ਬਾਅਦ ਸਾਡਾ ਰਾਸ਼ਟਰੀ ਚੁਣਾਵ ਹੁੰਦਾ, ਕਿਸੇ ਵੀ ਦੁਨੀਆ ਦੇ ਕੋਨੇ ਤੇ ਹੋਵੇ। ਜਿਸ ਤਰ੍ਹਾਂ ਸਾਡੇ ਰਾਮ ਲੋਹਾ ਪਹਿਲਾਂ ਨਹੀਂ ਦੱਸਦੇ ਕਿ ਸਾਨੂੰ ਬੜੇ ਵਾਰ ਮੌਕਾ ਮਿਲਿਆ ਰਾਸ਼ਟਰੀ ਕਾਨਫਰੰਸਾਂ ਦੇ ਵਿੱਚ ਜਾਣ ਦਾ ਔਰ ਪ- ਪੰਜਾਬ ਦੀਆਂ ਕਾਨਫਰੰਸਾਂ ਦੇ ਵਿੱਚ ਜਾਂਦਾ। ਉਸੇ ਰੀਤੀ ਨੀਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਰਾਮ ਲੁਭਾਇਆ ਪਹਿਲਵਾਨ ਜੀ ਦੀ ਜਿਹੜੀ ਪ੍ਰਧਾਨਗੀ ਹੇਠ ਹੀ ਇਹ ਸਾਰਾ ਅ, ਸਿਲਸਿਲਾ ਜਿਹੜਾ ਇਹਨੂੰ ਰੀਤੀ ਨੀਤੀ ਦੇ ਮੁਤਾਬਕ ਚਲਾਇਆ ਗਿਆ ਔਰ ਇਹਨਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ ਨੇ। ਬੜੇ ਅੱਛੇ ਮੁੰਡੇ ਆ ਇਹ, ਤਿੰਨ ਸਾਲ ਤੋਂ ਹੀ ਇਹ ਰਜਿਸਟਰਡ, ਇਹਨਾਂ ਨੂੰ ਭਾਰਤੀ ਮਜ਼ਦੂਰ ਸੰਘ ਦਾ ਨੰਬਰ ਮਿਲਿਆ ਔਰ ਭਾਰਤੀ ਮਜ਼ਦੂਰ ਸੰਘ ਦੀ ਰੀਤੀ ਨੀਤੀ ਨੂੰ ਅੱਛੀ ਤਰ੍ਹਾਂ ਜਾਣਨਾ ਸ਼ੁਰੂ ਕਰਤਾ ਔਰ ਮੁਲਾਜ਼ਮਾਂ ਦੇ ਪ੍ਰਤੀ ਜਿਹੜੇ ਬਹੁਤ ਸਾਰੇ ਕੰਮ ਸੀ ਉਹਦੇ ਨਜ਼ਦੀਕ ਵੀ ਪਹੁੰਚੇ, ਕਰਵਾਏ ਵੀ ਆ। ਦੋ ਕਮਿਸ਼ਨਰਾਂ, ਜਿਸ ਤਰ੍ਹਾਂ ਕਿ ਰਿਸ਼ੀ ਆਪਣਾ ਕਮਿਸ਼ਨਰ ਸਾਹਿਬ ਜੀ, ਫਿਰ ਉਸ ਤੋਂ ਬਾਅਦ ਸੁਰਿੰਦਰ ਕਮਿਸ਼ਨਰ ਸਾਹਿਬ ਜੀ, ਹਰਪ੍ਰੀਤ ਕਮਿਸ਼ਨਰ ਸਾਹਿਬ ਜੀ, ਇਹਨਾਂ ਨੇ ਦੋ ਤਿੰਨ ਇਹਨਾਂ ਨਾਲ ਮੀਟਿੰਗਾਂ ਹੋਈਆਂ ਜਿਸ 'ਚ ਇਹਨਾਂ ਪ੍ਰੋਸੀਡਿੰਗਾਂ ਲਈਆਂ ਵਾ ਔਰ ਆਨਲਾਈਨ ਤਨਖਾਹ ਦਾ ਜਿਸ ਤਰ੍ਹਾਂ ਹੋਰ ਬਾਕੀ ਕਈ ਔਂਕੜਾ ਸਾਰੇ ਇਹਨਾਂ ਨੇ ਉਹ ਕੰਮ ਦੇ ਪਿੱਛੇ ਚੜ੍ਹੇ ਹੋਏ ਆ। ਹੁਣ ਇਹ ਜਿਹੜਾ ਬਲਵਿੰਦਰ ਗਿੱਲ ਜੀ ਆਏ ਨੇ, ਮੈਨੂੰ ਵਿਸ਼ਵਾਸ ਹੈ ਕਿ ਆਪਣੀ ਟੀਮ ਨੂੰ ਲੈ ਕੇ ਔਰ ਸਾਡਾ ਵੀ ਇਹਨਾਂ ਦੇ ਨਾਲ ਪੂਰਾ ਸਹਿਯੋਗ ਹੋਏਗਾ ਕਿ ਸਾਲ ਤੇ ਇਹਨਾਂ ਮਜ਼ਦੂਰਾਂ ਦੇ ਜਿਹੜੇ ਪ੍ਰਤੀ ਬੈਲੈਂਸ ਕੰਮ ਨੇ ਉਹ ਕਰਾਏਗਾ।
ਇਹ ਸੰਘ ਕਦੋਂ ਲਾਗੂ ਹੋਇਆ ਸੀ?
ਇਹ ਸੰਨ ਉੱਨੀ ਸੌ ਪਚਵੰਜਾ ਦੇ ਵਿੱਚ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸੰਘ ਸਥਾਪਕ ਨੇ ਅ, ਮਾਨੇ ਦੱਤੋਪੰਤ ਠੇਂਗੜੀ ਜੀ ਨੇ ਜ਼ਿਲ੍ਹਾ ਭੋਪਾਲ ਦੇ ਵਿੱਚ ਰੱਖਿਆ ਔਰ ਉੱਨੀ ਤੇਈ ਜੁਲਾਈ ਸੰਨ ਉੱਨੀ ਸੌ ਪਚਵੰਜਾ ਜਦ ਰੱਖਿਆ ਤਾਂ ਉਹਨਾਂ ਕੋਲ ਤੁਹਾਡੇ ਵਰਗੋਂ ਹੀ ਮੀਡੀਆ ਆ ਗਿਆ ਕਿ ਦੱਤੋਪੰਤ ਠੇਂਗੜੀ ਜੀ, ਤੁਸੀਂ ਇਹ ਜਿਹੜਾ ਪੂਰੇ ਰਾਸ਼ਟਰ ਦੇ ਵਿੱਚ ਇਹਦਾ ਨਿਰਮਾਣ ਕਰ ਦਿੱਤਾ ਵਾ, ਕੀ ਤੁਹਾਡੇ ਕੋਲ ਪੂਰੇ ਰਾਸ਼ਟਰ ਦੇ ਵਿੱਚ ਇਹਦੇ ਦਫ਼ਤਰ ਹੈਗੇ ਨੇ? ਕੀ ਇਹਦੇ ਪੂਰੇ ਰਾਸ਼ਟਰ ਦੇ ਵਿੱਚ ਇਹਦੀ ਮੈਂਬਰਸ਼ਿਪ ਹੈਗੀ ਆ? ਤੋ ਦੱਤੋਪੰਤ ਠੇਂਗੜੀ ਜੀ ਕਹਿਣ ਲੱਗੇ ਕਿ ਹਾਂ ਬਈ, ਇਹਦੇ ਦਫ਼ਤਰ ਵੀ ਆ ਜਾਏਂਗੇ ਔਰ ਪੂਰੇ ਰਾਸ਼ਟਰ ਦੇ ਅੰਦਰ ਇਹਦੀ ਮੈਂਬਰਸ਼ਿਪ ਵੀ ਆ ਜਾਏਗੀ। ਔਰ ਅੱਜ ਮੈਂ ਬੜੇ ਫਖਰ ਨਾਲ ਕਹਿੰਦਾ ਕਿ ਹਿੰਦੁਸਤਾਨ ਦਾ ਕੋਈ ਕੋਨਾ, ਕੋਈ ਜ਼ਿਲ੍ਹਾ ਜਿੱਥੇ ਇਹਨਾਂ ਦਾ ਭਾਰਤੀ ਮਜ਼ਦੂਰ ਸੰਘ ਦਾ ਦਫ਼ਤਰ ਨਹੀਂ, ਚਾਹੇ ਉਹ ਪੰਜਾਬ ਦੀ ਸਟੇਟ ਆ, ਜ਼ਿਲ੍ਹੇ ਨੇ। ਔਰ ਨਾਲ ਹੀ ਨਾਲ ਜਿਹੜਾ ਭਾਰਤੀ ਮਜ਼ਦੂਰ ਸੰਘ ਨੇ ਨੰਬਰ ਇੱਕ ਤੇ ਤਾਂ ਪਿਛਲੇ ਕਈ ਦਹਾਕਿਆਂ ਤੋਂ ਆ ਹੀ ਰਿਹਾ ਵਾ, ਲੇਕਿਨ ਜਿਹੜਾ ਜੀ ਟਵੰਟੀ ਦੇ ਗਿਆਰਾਂ ਪਾਰਟ ਲੈ ਕੇ ਹਿੰਦੁਸਤਾਨ ਦੇ ਵਿੱਚ ਆਏ ਨੇ, ਉਹਦੇ ਵਿੱਚ ਜਿਹੜਾ ਸਾਡੇ ਵੀਹ ਮੁਲਕਾਂ ਦੇ ਜਿਹੜੇ ਅ, ਵਿਦੇਸ਼ੀ ਲੋਕਾਂ ਨੇ ਵੀ ਹਿੱਸਾ ਲਿਆ ਜੀ ਵੀਹ ਦੇ ਵਿੱਚ। ਔਰ ਜੀ ਵੀਹ ਦੇ ਜਿਹੜੇ ਗਿਆਰਾਂ ਪਾਰਟ ਨੇ, ਉਹ ਗਿਆਰਾਂ ਪਾਰਟਾਂ ਦੇ ਉੱਤੇ ਇੱਥੇ ਜਿਹੜਾ ਮੈਨੂੰ ਮੌਕਾ ਮਿਲਿਆ ਉਸ ਟਾਈਮ ਹਿੰਦੁਸਤਾਨ ਦੀ ਜਿਹੜੀ ਕਰੀਮ ਦਿੱਲੀ ਤੋਂ ਕੈਬਨਿਟ ਦੀ ਇਕਾਈ ਆਈ ਸੀ, ਉਹਨਾਂ ਨੂੰ ਸੇਵਾ ਕਰਨ ਦਾ ਮੈਨੂੰ ਦਸ ਦਿਨ ਮਾਧਵ ਵਿਦਿਆ ਨਿਕੇਤਨ ਉੱਥੇ ਮੈਨੂੰ ਮੌਕਾ ਮਿਲਿਆ, ਜੈਤਲੀ ਹਾਲ ਦੇ ਵਿੱਚ ਕੀਤਾ ਵਾ। ਔਰ ਭਾਰਤੀ ਮਜ਼ਦੂਰ ਸੰਘ ਬੜਾ ਤਗੜਾ ਇੱਕ ਟ੍ਰੇਡ ਯੂਨੀਅਨ ਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਨੰਬਰ ਇੱਕ ਤੇ ਆ ਔਰ ਇਹਨੂੰ ਅਸੀਂ ਅੱਛਾ ਮੰਨਦੇ ਆ। ਔਰ ਅੱਜ ਦਾ ਫਿਰ ਮੈਂ ਇੱਕ ਵਾਰੀ ਕਹਿੰਦਾ ਆ ਬਲਵਿੰਦਰ ਸਿੰਘ ਅ, ਗਿੱਲ ਨੂੰ ਕਿ ਉਹ ਫਿਰ ਆਪਣੇ ਜਿਹੜੇ ਸਾਥੀਆਂ ਦੇ ਕੰਮ ਦੇ ਪ੍ਰਤੀ ਉਤਰਨਗੇ।
ਨਾਮ ਬੋਲ ਕੇ ਭਾਜੀ। ਨਾਮ ਬੋਲ ਕੇ।
ਮੇਰਾ ਨਗਰ ਨਿਗਮ ਮਾਲੀ ਬੇਲਦਾਰ ਯੂਨੀਅਨ, ਸੁੱਚਾ ਸਿੰਘ ਗਿੱਲ ਚੇਅਰਮੈਨ, ਭਾਰਤੀ ਮਜ਼ਦੂਰ ਸੰਘ ਮਾਲੀ ਬੇਲਦਾਰ ਯੂਨੀਅਨ ਦਾ। ਮੈਂ ਅੱਜ ਜਿਹੜਾ ਚੁਣਾਵ ਕੀਤਾ ਗਿਆ ਨਗਰ ਨਿਗਮ ਸਫਾਈ ਸੇਵਕ ਯੂਨੀਅਨ ਦਾ ਭਾਰਤੀ ਮਜ਼ਦੂਰ ਸੰਘ ਵੱਲੋਂ, ਉਹਦੇ ਪ੍ਰਧਾਨ ਚੁਣੇ ਚੁਣਿਆ ਆਪਾਂ ਬਲਵਿੰਦਰ ਗਿੱਲ ਜੀ ਨੂੰ, ਯੋਧਵੀਰ ਜਨਰਲ ਸੈਕਟਰੀ, ਚੇਅਰਮੈਨ ਸਾਡੇ ਸਾਥੀ ਰੇਮ ਮਲਹੋਤਰਾ ਜੀ।
ਕੇਸ਼ ਮਲਹੋਤਰਾ।
ਸਾਰੀ ਟੀਮ ਨੂੰ ਚੁਣਿਆ ਗਿਆ, ਪ੍ਰੋਪੋਗੈਂਡਾ ਸੈਕਟਰੀ ਨੂੰ ਲੈ ਕੇ ਥੱਲੇ ਜੁਆਇੰਟ ਸੈਕਟਰੀ ਦੀਆਂ ਸਾਰੇ ਟੀਮ ਚੁਣੀ ਗਈ ਆ। ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਜਿੰਨੇ ਵੀ ਸਾਡੇ ਭਾਰਤੀ ਮਜ਼ਦੂਰ ਸੰਘ ਨਾਲ ਅੱਜ ਜ- ਸਾਥੀ ਚੁਣੇ ਆ, ਸੀਵਰਮੈਨ ਵੀ ਸਾਡੇ ਸਾਥੀ ਆਏ ਆ, ਸਾਰੀ ਟੀਮ ਆਈ ਆ। ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਭਾਰਤੀ ਮਜ਼ਦੂਰ ਵੱਲੋਂ ਸੰਘ ਵੱਲੋਂ ਸਾਰੇ ਸਾਥੀਆਂ ਦਾ ਧੰਨਵਾਦ। ਜੈ ਹਿੰਦ।